ਸਵੇਰੇ ਉੱਠ ਕੇ ਟੋਮੀ ਨੂੰ ਬਹੁਤ ਭੁੱਖ ਲੱਗੀ ਸੀ ਅਤੇ ਉਹ ਦੁੱਧ ਪੀਣ ਲਈ ਇੰਨਾ ਉਤਾਵਲਾ ਹੋ ਰਿਹਾ ਸੀ, ਸਾਰਾ ਦੁੱਧ ਹੀ ਪੀ ਗਿਆ, ਕੌਲੀ ਵੀ ਖਾਣ ਲੱਗ ਪਿਆ। ਜਿਵੇਂ ਕਹਿ ਰਿਹਾ ਸੀ ਕਿ ਦੁੱਧ ਹੋਰ ਪੀਣਾ, ਉੱਚੀ ਉੱਚੀ ਪੀਣ ਲਈ ਚੀਕਾਂ ਮਾਰ ਰਿਹਾ ਹੈਗਾ ਸੀ ਕਿ ਮੈਂ ਦੁੱਧ ਪੀਣਾ ਹੀ ਪੀਣਾ, ਨਾਲ ਕੌਲੀ ਵੀ ਖਾ ਰਿਹਾ ਹੈਗਾ, ਹਜੇ ਹੋਰ ਚਾਅ ਕਰ ਰਿਹਾ ਹੈਗਾ ਸੀ। ਪੀ ਜਾ ਰਿਹਾ, ਪੀ ਜਾ ਰਿਹਾ, ਕੌਲੀ ਵੀ ਚੱਟੀ ਜਾ ਰਿਹਾ। ਇਹਨੂੰ ਐਂ ਸੀ ਕਿ ਮੈਨੂੰ ਦੁਬਾਰਾ ਫੇਰ ਮੰਮਾ ਦੁੱਧ ਪਾਏਗੀ ਤੇ ਮੈਂ ਦੁਬਾਰਾ ਫੇਰ ਪੀਊਂਗਾ। ਦੇਖੋ, ਪੀਣ ਲਈ ਇੱਧਰ ਉੱਧਰ ਦੇਖ ਰਿਹਾ ਹੈਗਾ। ਫੇਰ ਇਹਦਾ ਮੂਡ ਬਣ ਗਿਆ ਖੇਡਣ ਦਾ। ਫੇਰ ਇਹ ਵਾਰ-ਵਾਰ ਖੇਡਣ ਲਈ ਖਿਡੌਣੇ ਦੇਖ ਰਿਹਾ ਹੈਗਾ ਸੀ ਕਿ ਕਿੱਧਰ ਹੈ ਮੇਰਾ ਖਿਡੌਣਾ, ਦੋ ਮੇਰਾ ਖਿਡੌਣਾ ਦੋ, ਬੋਲ ਰਿਹਾ ਸੀ, ਮੁਝੇ ਖੇਡਣਾ ਹੈ। ਘੂਮ ਰਿਹਾ ਸੀ, ਚਲਾ ਰਿਹਾ ਸੀ ਕਿ ਮੁਝੇ ਖੇਲਣਾ ਹੈ, ਮੇਰੇ ਸਾਥ ਖੇਲੋ, ਮੈਂ ਖੇਲਣਾ। ਵਾਰ-ਵਾਰ ਇੱਧਰ ਉੱਧਰ ਘੂਮ ਰਹਾ ਸੀ, ਘੁੰਮੀ ਜਾ ਰਿਹਾ ਸੀ, ਘੁੰਮੀ, ਮੰਮਾ ਜਾਂ ਤਾਂ ਦੁੱਧ ਦੋ ਜਾਂ ਖਿਡੌਣਾ ਦੋ ਮੈਨੂੰ, ਮੈਂ ਖੇਲਣਾ ਹੈਗਾ। ਇਹ ਇੱਧਰ ਉੱਧਰ ਇੱਧਰ ਉੱਧਰ ਛਾਲਾਂ ਮਾਰ ਰਿਹਾ ਸੀ। ਫੇਰ ਆ ਰਿਹਾ ਸੀ ਮੇਰੇ ਕੋਲੇ ਕਿ ਮੰਮੀ ਦੁੱਧ ਦੋ ਜਾਂ ਮੁਝੇ ਖਿਡੌਣਾ ਦੋ, ਮੈਂ ਖੇਲਣਾ ਹੈ। ਇੱਧਰ ਉੱਧਰ ਖਿਡੌਣਾ ਫੇਰ ਲਿਆਂਦਾ ਖਿਡੌਣਾ, ਫਿਰ ਇਹਦਾ ਮੂਡ ਬਣ ਗਿਆ ਖੇਡਣ ਲਈ। ਹੁਣ ਮੇਰੇ ਸਾਥ ਇਹ ਖੇਡ ਰਿਹਾ ਹੈ। ਐਕਸ਼ਨ ਕਰਦਾ ਸੀ, ਖੇਡਦਾ ਸੀ, ਡਿੱਗ ਪੈਂਦਾ ਹੈਗਾ ਸੀ। ਫੇਰ ਵੇਲਾ ਖੇਡਦਾ ਖੇਡਦਾ ਐਕਸ਼ਨ ਕਰ ਰਿਹਾ ਸੀ, ਫੇਰ ਡਿੱਗ ਪੈਂਦਾ ਹੈਗਾ ਸੀ। ਆਪਣੇ ਦੋਵੇਂ ਪੈਰ ਬਾਰ-ਬਾਰ ਉੱਪਰ ਚੁੱਕਦਾ, ਫਿਰ ਫਿਰ ਕਿ ਮੈਨੂੰ ਇਹ ਖਿਡੌਣਾ ਦਿਓ, ਮੈਂ ਖੇਡਣਾ ਖਿਡੌਣੇ ਕੇ ਸਾਥ। ਫਿਰ ਫਿਰ ਇਹ ਖੇਡਣ ਲੱਗ ਲੱਗ ਪਿਆ ਅਤੇ ਦੰਦੀਆਂ ਵੱਢਣ ਲੱਗ ਪਿਆ ਖਿਡੌਣੇ ਦੇ। ਮੰਮਾ ਮੈਨੂੰ ਖਿਡੌਣਾ ਦਿਓ, ਮੈਂ ਖੇਡਣਾ, ਮੈਂ ਖੇਡਣਾ। ਐਕਸ਼ਨ ਕਰ ਰਿਹਾ ਹੈਗਾ। ਫਿਰ ਉੱਪਰ ਇੱਕ ਪੈਰ ਉੱਪਰ ਕਰ ਰਿਹਾ ਹੈਗਾ ਕਿ ਮੈਨੂੰ ਖਿਡੌਣਾ ਦਿਓ। ਇਸ ਲਈ ਖਿਡੌਣੇ ਨਾਲ ਵਾਰ-ਵਾਰ ਖੇਡ ਰਿਹਾ, ਦੰਦਾਂ ਦੇ ਨਾਲ ਉਹਨੂੰ ਚਬਾ ਰਿਹਾ। ਫਿਰ ਫਿਰ ਉੱਪਰ ਫੜਨ ਦੀ ਕੋਸ਼ਿਸ਼ ਕਰ ਰਿਹਾ, ਵਾਰ-ਵਾਰ ਖਿਡੌਣੇ ਨੂੰ ਵਾਰ-ਵਾਰ ਫੜਨ ਦੀ ਕੋਸ਼ਿਸ਼ ਕਰ ਰਿਹਾ, ਦੰਦੀਆਂ ਵੱਢ ਰਿਹਾ ਖਿਡੌਣੇ ਨੂੰ। ਇਸ ਲਈ ਵਧੀਆ ਮਜ਼ਾ ਆ ਰਿਹਾ, ਕਿਉਂਕਿ ਇਹਨੂੰ ਫੈਮਿਲੀ ਨਾਲ ਹੀ ਵਧੀਆ ਲੱਗਦਾ ਹੈਗਾ ਕਿ ਸਾਰੀ ਫੈਮਿਲੀ ਹੋਵੇ, ਸਾਰੀ ਫੈਮਿਲੀ ਨਾਲ ਫਿਰ ਇਹ ਡਿੱਗ ਪੈਂਦਾ ਹੈਗਾ। ਟੋਮੀ ਵਾਰ-ਵਾਰ ਡਿੱਗ ਰਿਹਾ ਸੀ, ਫਿਰ ਫਿਰ ਦੰਦੀਆਂ ਵੱਢ ਰਿਹਾ ਹੈਗਾ ਸੀ, ਪੂਰਾ ਇੰਜੋਇਮੈਂਟ ਲੈ ਰਿਹਾ ਹੈਗਾ ਸੀ। ਇਹ ਸਾਰੀ ਫੈਮਿਲੀ ਚਾਹੀਦੀ ਹੈ, ਬੱਚੇ ਵੀ ਚਾਹੀਦੀ ਹੈ। ਜੇ ਬੱਚੇ ਨਾ ਹੋਣ ਫਿਰ ਇਹ ਉੱਚੀ ਉੱਚੀ ਚੀਕਦਾ ਹੈਗਾ।
ਉੱਚੀ ਉੱਚੀ ਰੋਂਦਾ ਹੈਗਾ ਕਿ ਮੇਰੇ ਪਾਸ ਕੋਈ ਨਾ ਕੋਈ ਹੋਣਾ ਚਾਹੀਏ। ਇਸ ਲਈ ਅਸੀਂ ਸਾਰੇ ਦੇ ਕੋਲੇ ਹੁੰਦੇ ਹਾਂ, ਕੋਈ ਨਾ ਕੋਈ ਤਾਂ ਰਹਿੰਦਾ ਹੀ ਹੈ ਇਸਕੇ ਪਾਸ, ਇਕੱਲਾ ਨਹੀਂ ਇਹ ਰਹਿ ਸਕਦਾ। ਛੋਟਾ ਇੱਕ ਕਿਊਟ ਬੇਬੀ ਹੈ, ਬਾਹਲੇ ਜ਼ਿਆਦਾ ਹੀ ਛੋਟਾ ਹੈਗਾ ਇਹ, ਬੜਾ ਨਹੀਂ ਹੈਗਾ। ਉਹ ਫਿਰ ਗਿਰ ਜਾਂਦਾ ਹੈਗਾ ਬਾਰ-ਬਾਰ। ਫਿਰ ਫਿਰ ਅਸੀਂ ਪਿਆਰ ਨਾਲ ਇਹਨੂੰ ਉਹ ਕਰਦੇ ਹਾਂ ਕਿ ਸਮਾਈਲਿੰਗ ਦੇ, ਕੈਮਰੇ ਦੇ ਸਾਹਮਣੇ ਸਮਾਈਲਿੰਗ ਦੇ। ਉਹ ਬਾਰ-ਬਾਰ ਸਮਾਈਲਿੰਗ ਦੇ ਰਿਹਾ ਅਤੇ ਦੰਦੀਆਂ ਵੱਢਦਾ ਹੈਗਾ। ਦੰਦੀਆਂ ਅਤੇ ਨਹੁੰ ਇੰਨੇ ਜ਼ਿਆਦਾ ਵੱਡੇ ਹੋਏ ਹੈ ਪਏ ਆ ਇਹਦੇ, ਬਹੁਤ ਜ਼ਿਆਦਾ। ਹੱਸ ਰਿਹਾ ਹੈਗਾ, ਸਮਾਈਲਿੰਗ ਕਰਾ ਰਹੇ ਹਾਂ ਕਿ ਤੂੰ ਸਮਾਈਲਿੰਗ ਕਰ। ਉਹ ਬਾਰ-ਬਾਰ ਸਮਾਈਲਿੰਗ ਕਰ ਰਿਹਾ ਹੈਗਾ ਅਤੇ ਦੰਦੀਆਂ ਵੱਢ ਰਿਹਾ ਹੈਗਾ ਕਿ ਉਹ ਬੋਰ ਵੀ ਹੋ ਰਿਹਾ ਕਿ ਮੈਨੂੰ ਨੀਚੇ ਤਾਰੋ, ਜੇ ਨੀਚੇ ਤਾਰਦੇ ਹਾਂ ਕਿ ਮੈਨੂੰ ਉੱਪਰ ਬਿਠਾਓ। ਇਹਦਾ ਹਜੇ ਤੱਕ ਅਸੀਂ ਸਮਝ ਨਹੀਂ ਰਹੇ, ਮੰਨ ਲਓ ਇਹ ਕੀ ਚਾਹ ਰਿਹਾ। ਫਿਰ ਇਹਨੂੰ ਦੁਪਹਿਰੇ ਫੇਰ ਭੁੱਖ ਲੱਗੀ ਆਈ ਆ, ਸਰਲਿਕ ਵਗੈਰਾ ਥੋੜ੍ਹਾ ਜਿਹਾ ਉਹ ਦੁੱਧ 'ਚ ਪਾ ਕੇ ਸਰਲਿਕ ਅਤੇ ਫਿਰ ਦਿੱਤਾ ਹੈਗਾ। ਇਹ ਸੌ ਰਿਹਾ ਸੀ, ਥੱਕ ਗਿਆ ਸੀ। ਫਿਰ ਇਹਨੂੰ ਕੱਢ ਕੇ ਸਰਲਕ ਪਿਆਇਆ ਦੁਪਹਿਰੇ ਇੱਕ ਵਜੇ। ਫਿਰ ਇਹ ਬਾਰ-ਬਾਰ ਜਾ ਰਿਹਾ, ਮੈਂ ਬਾਰ-ਬਾਰ ਫੜ ਰਹੀ ਹਾਂ ਕਿ ਸਰਲਿਕ ਨਹੀਂ ਪੀਣਾ। ਇਹਨੂੰ ਬਹੁਤ ਭੁੱਖ ਲੱਗੀ ਸੀ, ਬਾਰ-ਬਾਰ ਜਾ ਰਿਹਾ ਹੈਗਾ ਸੀ ਕਿ ਮੈਨੂੰ ਛੱਡੋ, ਮੈਂ ਸਰਲਕ ਪੀਣਾ ਹੈਗਾ। ਅਤੇ ਬਾਰ-ਬਾਰ ਮੈਂ ਪਿੱਛੇ ਕਰ ਰਹੀ ਹੈਗੀ ਸੀ, ਉਹ ਬਾਰ-ਬਾਰ ਜਾ ਰਿਹਾ ਹੈਗਾ ਸੀ। ਫਿਰ ਮੈਂ ਛੱਡ ਹੀ ਦਿੱਤਾ ਹੈਗਾ। ਸਾਰੀ ਸਾਰੀ ਕੌਲੀ ਪੀ ਗਿਆ ਹੈਗਾ। ਕਿ ਇਹਦੀ ਬਸ ਇਹਨੀ ਬਹੁਤ ਜ਼ਿਆਦਾ ਖੁਰਾਕ ਨਹੀਂ ਹੈਗੀ, ਬਸ ਇੱਕ ਚਮਚਾ ਸਰਲਿਕ ਦਾ ਅਤੇ ਇੱਕ ਦੁੱਧ ਦਾ, ਬਸ ਥੋੜ੍ਹਾ ਜਿਹਾ ਦੁੱਧ ਉਹਦੇ ਵਿੱਚ ਘੋਲ ਕੇ, ਜਿਵੇਂ ਛੋਟੇ ਬੱਚੇ ਨਹੀਂ ਹੈਗੇ ਉਸ ਤਰ੍ਹਾਂ ਮੰਨ ਲਓ ਘੋਲ ਕੇ ਦੇ ਤਾ ਅਤੇ ਵਧੀਆ ਟੇਸਟੀ ਲੱਗ ਰਿਹਾ ਇਹਨੂੰ, ਹੋਰ ਕੁਛ ਨਹੀਂ ਦੇ ਰਹੇ। ਅਤੇ ਪੀ ਰਿਹਾ, ਇੰਜੋਏ ਕਰ ਰਿਹਾ ਹੈਗਾ। ਬਹੁਤ ਭੁੱਖ ਲੱਗੀ ਹੈ ਹੁਣ ਇਹਨੂੰ, ਐ ਮੈਂ ਸਾਰੇ ਪੀ ਜਾ, ਹਟਾਓ ਨਾ ਮੈਨੂੰ। ਪੀ ਰਿਹਾ, ਫਿਰ ਛੱਡ ਦਿੰਦਾ, ਫਿਰ ਪੀ ਲੈਂਦਾ ਹੈਗਾ। ਦਮ ਲੈ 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 ਕੇ ਪੀ ਰਿਹਾ ਹੈਗਾ, ਪੀ ਜਾ ਰਿਹਾ। ਅਸੀਂ ਇਹਦੇ ਆਉਣ ਦੀ ਖੁਸ਼ੀ 'ਚ ਸਮੋਸੇ ਤੇ ਲਿਆਂਦੇ ਹੈਗੇ, ਪਾਰਟੀ ਕੀਤੀ, ਇੰਜੋਏ ਕੀਤਾ ਬਹੁਤ ਖੁਸ਼ੀ 'ਚ। ਸਾਰਿਆਂ ਨੇ ਪਾਰਟੀ ਕੀਤੀ, ਬਹੁਤ ਖੁਸ਼ੀ ਹੋਈ ਟੋਮੀ ਦੀ। ਸਮੋਸੇ ਲਿਆਂਦੇ ਫਿਰ ਸਾਰਿਆਂ ਨੇ।